ਖਹੇ ਜਿਹੜੇ ਨਾਲ ਐ ਰਿਕਾਰਡ ਮੁੱਢ ਤੋਂ ਈ ਨੀ ਉਹਨਾਂ ਮੰਨੀ ਸਾਡੇ ਪਾਇਰੀ ਵਿੱਚ ਗਏ। ਹੋ ਟੋਜਨਾ ਦਾ ਜੱਟ ਵੀ ਸ਼ਕੀਨ ਮੁੱਢ ਤੋਂ, ਚਾਹੀ ਅੜੀਆਂ ਕਰੇਂਗੀ ਨੀ ਮਲਾਇਆ ਜੂ ਖਿੱਚ ਕੇ। ਟੋਜਨਾ ਦਾ ਜੱਟ ਵੀ ਸ਼ਕੀਨ।
ਸਤਿ ਸ਼੍ਰੀ ਅਕਾਲ ਵੀਰ ਜੀ, ਕੀ ਹਾਲ ਹੈ ਜੀ ਸਾਰਿਆਂ ਦਾ? ਮੈਂ ਤੁਹਾਡਾ ਆਪਣਾ ਰਮਨਦੀਪ ਲੈ ਕੇ ਆਇਆ ਤੁਹਾਡੇ ਲਈ ਇੱਕ ਹੋਰ ਇੰਟਰਸਟਿੰਗ ਤੇ ਨਿਊ ਵੀਡੀਓ ਜੀ। ਤੇ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਕਿ ਚੈਨਲ ਨੂੰ ਇੰਨਾ ਪਿਆਰ ਦੇ ਰਹੇ ਨੇ, ਤੇ ਜਲਦੀ ਆਪਾਂ ਦਸ ਹਜ਼ਾਰ ਸਬਸਕ੍ਰਾਈਬਰ ਕੰਪਲੀਟ ਕਰ ਜਾਂਗੇ ਜੀ, ਤੇ ਤੁਹਾਡੇ ਸਾਰਿਆਂ ਦੇ ਸਦਕੇ ਹੋਇਆ ਜੀ ਇਹ। ਤੇ ਅੱਜ ਆਪਾਂ ਵੀਡੀਓ ਦੇ ਵਿੱਚ ਦੋ ਤਿੰਨ ਟਰੈਕਟਰ ਲੈ ਕੇ ਆਏ ਵੀਰ, ਤੁਹਾਨੂੰ ਬਹੁਤ ਪਸੰਦ ਆਉਣਗੇ। ਪਹਿਲਾ ਟਰੈਕਟਰ ਹੈਗਾ ਜੀ ਫੋਰਡ ਛੱਤੀ ਸੌ, ਉੱਨੀ ਸੌ ਚੁਰਾਨਵੇਂ ਮਾਡਲ ਹੈ ਵੀਰ ਜੀ, ਇੱਕ ਲੱਖ ਦਸ ਹਜ਼ਾਰ ਰੁਪਈਆ ਵੀਰ ਨੇ ਪ੍ਰਾਈਸ ਮੰਗਿਆ ਜੀ। ਏਰੀਆ ਫੋਨ ਤੇ ਕਨਫਰਮ ਕਰ ਸਕਦੇ ਹੋ। ਟਾਇਰਾਂ ਦੀ ਕੰਡੀਸ਼ਨ ਪੰਜਾਹ ਪੈਸੇ ਵੀਰ ਜੀ, ਪਿਛਲੇ ਟਾਇਰ ਪਏ ਨੇ, ਚਾਲੀ ਪੈਸੇ ਅਗਲੇ ਟਾਇਰਾਂ ਦੀ ਕੰਡੀਸ਼ਨ ਹੈ। ਤੇ ਵੀਰ ਦਾ ਨੰਬਰ ਹੈਗਾ ਜੀ ਸਕਰੀਨ ਦੇ ਉੱਪਰ ਸ਼ੋਅ ਹੋ ਰਿਹਾ, ਜਿਹਦੇ ਤੋਂ ਤੁਸੀਂ ਦੇਖ ਕੇ ਵੀਰ ਨੂੰ ਕੰਟੈਕਟ ਕਰ ਸਕਦੇ ਹੋ ਤੇ ਆਪਣੀ ਡੀਲ ਕੰਪਲੀਟ ਕਰ ਸਕਦੇ ਹੋ ਜੀ। ਕਾਗਜ਼ ਕਾਗਜ਼ ਵਗੈਰਾ ਸਭ ਕੁਝ ਓਕੇ ਨੇ ਟਰੈਕਟਰ ਦੀ, ਕਿਸੇ ਤਰ੍ਹਾਂ ਦੀ ਕੋਈ ਸਮੱਸਿਆ ਨਹੀਂ ਜੀ। ਤੇ ਇੰਜਣ ਗੇਅਰ ਪੰਪ ਦਾ ਸਾਰਾ ਕੰਮ ਹੋਇਆ ਹੋਇਆ ਜੀ, ਤੇ ਮਾਡਲ ਦੇ ਹਿਸਾਬ ਨਾਲ ਟਰੈਕਟਰ ਦੀ ਕੰਡੀਸ਼ਨ ਵੀ ਬਹੁਤ ਵਧੀਆ ਪਈ ਹੈ ਜੀ। ਤੇ ਚਲਦੀ ਚਲਦੀ ਵੀਡੀਓ ਨੂੰ ਸ਼ੇਅਰ ਕਰ ਦਿਓ, ਵੀਡੀਓ ਨੂੰ ਲਾਈਕ ਜ਼ਰੂਰ ਕਰਿਆ ਕਰੋ ਜੀ। ਤੇ ਤੁਹਾਡੇ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਚੈਨਲ ਨੂੰ ਸਬਸਕ੍ਰਾਈਬ ਕੀਤਾ ਹੋਇਆ ਜੀ। ਜਿਨ੍ਹਾਂ ਨੇ ਸਬਸਕ੍ਰਾਈਬ ਨਹੀਂ ਕੀਤਾ ਜੀ, ਉਹਨਾਂ ਨੂੰ ਮੈਂ ਦੱਸ ਦਿਆਂ ਕਿ ਆਪਣੇ ਚੈਨਲ ਉੱਤੇ ਇਸੇ ਤਰ੍ਹਾਂ ਦੀਆਂ ਵੀਡੀਓ ਆਉਂਦੀਆਂ ਰਹਿੰਦੀਆਂ ਨੇ, ਤੇ ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ ਤੇ ਹੋਰ ਕਿਸਾਨ ਭਰਾਵਾਂ ਤੱਕ ਵੀ ਵੀਡੀਓ ਸ਼ੇਅਰ ਕਰਨ ਜੀ, ਤਾਂ ਕਿ ਹੋਰ ਕਿਸਾਨ ਭਰਾ ਵੀ ਆਪਣੇ ਨਾਲ ਜੁੜ ਸਕਣ ਜੀ। ਤੇ ਨੈਕਸਟ ਟਰੈਕਟਰ ਜਿਹੜਾ ਵੀਰ ਤੁਸੀਂ ਦੇਖ ਰਹੇ ਹੋ, ਜਿਹਦੀਆਂ ਫੋਟੋਆਂ ਆ ਰਹੀਆਂ ਨੇ, ਤੇ ਬਹੁਤ ਵਧੀਆ ਕੰਡੀਸ਼ਨ ਦਾ ਵੀਰ ਜੀ ਇਹ ਟਰੈਕਰ ਹੈ ਟਰੈਕਟਰ ਹੈ ਜੀ, ਤੇ ਹੁੱਡ ਛਾਤਰੀ ਲੱਗੀ ਹੋਈ ਹੈ ਜੀ। ਸਭ ਤੋਂ ਪਹਿਲੀ ਗੱਲ ਹੈ ਜੀ ਇਹ ਜੀ ਸੋਨਾਲੀਕਾ ਡੀ I ਇਹ ਟਰੈਕਟਰ ਹੈ, ਸੋਨਾਲੀਕਾ ਡੀ I ਸੱਤ ਸੌ ਪੰਜਾਹ ਟਰੈਕਟਰ, ਦੋ ਹਜ਼ਾਰ ਸਤਾਰਾਂ ਮਾਡਲ ਹੈ ਵੀਰ ਜੀ। ਫੋਨ ਤੇ ਕਿਹਾ ਹੈ ਵੀਰ ਨੇ, ਪ੍ਰਾਈਸ ਦੱਸਿਆ ਨਹੀਂ ਹੈਗਾ, ਫੋਨ ਤੇ ਗੱਲ ਕਰ ਲੈਣਗੇ। ਸੁਨਾਮ ਏਰੀਆ ਜੀ, ਪਚਾਨਵੇਂ ਪਰਸੈਂਟ ਵੀਰ ਜੀ ਟਾਇਰਾਂ ਦੀ ਕੰਡੀਸ਼ਨ ਪਈ ਹੈ, ਟਾਇਰਾਂ ਦੀ ਕੰਡੀਸ਼ਨ ਹੈ ਵੀਰ ਜੀ ਪਚਾਨਵੇਂ ਪਰਸੈਂਟ। ਤੇ ਵੀਰ ਦਾ ਨੰਬਰ ਸਕਰੀਨ ਦੇ ਉੱਪਰ ਸ਼ੋਅ ਹੋ ਰਿਹਾ ਜੀ, ਅਠਾਨਵੇਂ ਸੱਤ ਸੌ ਵੀਹ ਬਾਨਵੇਂ ਸੱਤ ਤਰਵੰਜਾ ਕਿਸਾਨ ਵੀਰ ਦਾ ਨੰਬਰ ਹੈ ਜੀ, ਜਿਹਤੇ ਤੁਸੀਂ ਕੰਟੈਕਟ ਕਰਕੇ ਆਪਣੀ ਡੀਲ ਕੰਪਲੀਟ ਕਰ ਸਕਦੇ ਹੋ ਜੀ। ਇੱਕ ਗੱਲ ਤੁਹਾਨੂੰ ਹੋਰ ਦੱਸ ਦਿਆਂ, ਜੇਕਰ ਤੁਸੀਂ ਵੀ ਆਪਣੇ ਟਰੈਕਟਰ, ਟਰਾਲੀ ਜਾਂ ਖੇਤੀ ਦੇ ਕਿਸੇ ਹੋਰ ਸੰਦ ਦੀ ਐਡ ਸਾਡੇ YouTube channel 'ਤੇ ਕਰਾਉਣਾ ਚਾਹੁੰਦੇ ਹੋ ਜੀ, ਤਾਂ ਉਹਦੀਆਂ ਪੰਜ ਤੋਂ ਸੱਤ ਫੋਟੋਆਂ ਤੇ ਜਿਹੜੀ ਜਾਣਕਾਰੀ ਤੁਸੀਂ ਵੀਡੀਓ ਦੇ ਵਿੱਚ ਲਿਖੀ ਹੋਈ ਹੈ, ਇਹ ਲਿਖ ਕੇ ਜੀ ਸਾਡੇ WhatsApp number 'ਤੇ ਭੇਜਣੀ ਹੈ ਜੀ। ਸਾਡਾ WhatsApp number ਹੈਗਾ ਜੀ ਅਠਾਸੀ ਤਿੰਨ ਸੌ ਛਿਹੱਤਰ ਪੈਂਹਠ ਨੌ ਸੌ ਸਤਾਸੀ। ਉਦੋਂ ਬਾਅਦ ਤੁਹਾਡੀ ਐਡ ਅਸੀਂ ਬਿਲਕੁਲ ਫ੍ਰੀ ਦੇ ਵਿੱਚ ਆਪਣੇ YouTube channel 'ਤੇ ਲਗਾ ਦਿਆਂਗੇ ਜੀ। ਐਡ ਪਾਉਣ ਦਾ ਕੋਈ ਖਰਚਾ ਨਹੀਂ ਹੈਗਾ ਜੀ, ਨਾ ਹੀ ਕਿਸੇ ਟਰੈਕਟਰ ਵਿਕੇ ਵਿੱਚੋਂ ਕੋਈ ਕਮਿਸ਼ਨ ਲੈਤਾ ਜਾਂਦਾ, ਇਹ ਸਭ ਕੁਝ ਫ੍ਰੀ ਕੀਤਾ ਜਾਂਦਾ ਜੀ, ਤੇ ਤੁਹਾਡਾ ਹੀ ਨੰਬਰ ਦਿੱਤਾ ਜਾਂਦਾ। ਤਾਂ ਟਰੈਕਟਰ ਸੇਲ ਹੋਣ ਦੇ ਵਿੱਚ ਸਾਡਾ ਕੋਈ ਕਮਿਸ਼ਨ ਨਹੀਂ ਹੁੰਦਾ ਜੀ। ਤੇ ਇਹ ਲੋਕਲ ਕਿਸਾਨਾਂ ਦੇ ਘਰੇ ਖੜ੍ਹੇ ਹੋਏ ਟਰੈਕਟਰ ਹੁੰਦੇ ਨੇ ਵੀਰ ਜੀ, ਮੰਡੀ ਵਾਲਾ ਕੋਈ ਵੀ ਟਰੈਕਟਰ ਨਹੀਂ ਹੁੰਦਾ। ਚਾਲੂ ਹਾਲਤ ਦੇ ਵਿੱਚ ਬਹੁਤ ਵਧੀਆ ਕੰਡੀਸ਼ਨ ਦੇ ਟਰੈਕਟਰ ਹੁੰਦੇ ਨੇ। ਅੱਗੇ ਤੁਸੀਂ ਦੇਖ ਰਹੇ ਹੋ ਵੀਰ ਜੀ ਜੌਂਡੀਅਰ ਟਰੈਕਟਰ ਹੈ ਜੀ, ਜੌਂਡੀਅਰ ਪੰਜਾਹ ਪੰਜਾਹ ਟਰੈਕਟਰ ਹੈ ਜੀ, ਦੋ ਹਜ਼ਾਰ ਚੌਦਾਂ ਮਾਡਲ ਹੈ। ਟਰੈਕਟਰ ਦੀ ਕੰਡੀਸ਼ਨ ਦੇਖ ਹੀ ਲਓ ਤੁਸੀਂ, ਬਹੁਤ ਸਾਫ਼ ਪਈ ਹੈ ਵੀਰ ਜੀ। ਚਾਰ ਲੱਖ ਪੱਚੀ ਹਜ਼ਾਰ ਰੁਪਈਆ ਪ੍ਰਾਈਜ਼ ਹੈ ਜੀ, ਫਾਈਬਰ ਛਤਰੀ ਲੱਗੀ ਹੋਈ ਹੈ ਜੀ। ਹੰਡਿਆਇਆ ਵੀਰ ਜੀ ਇਹਨਾਂ ਦਾ ਏਰੀਆ, ਸੱਠ ਪਰਸੈਂਟ ਵੀਰ ਜੀ ਟਾਇਰਾਂ ਦੀ ਕੰਡੀਸ਼ਨ ਹੈ, ਅਗਲੇ ਟਾਇਰਾਂ ਦੀ ਕੰਡੀਸ਼ਨ ਸੱਠ ਤੋਂ ਉੱਪਰ ਪਈ ਹੈ ਜੀ। ਕਿਸਾਨ ਵੀਰ ਦਾ ਨੰਬਰ ਸਕਰੀਨ ਦੇ ਉੱਪਰ ਸ਼ੋਅ ਹੋ ਰਿਹਾ ਜੀ। ਜੇਕਰ ਕੋਈ ਵੀ ਵੀਰ ਇਹ ਟਰੈਕਟਰ ਖਰੀਦਣਾ ਚਾਹੁੰਦਾ ਜੀ, ਤੁਸੀਂ ਵੀਰ ਨਾਲ ਕੰਟੈਕਟ ਕਰਕੇ ਟਰੈਕਟਰ ਖਰੀਦ ਸਕਦੇ ਹੋ। ਟਰੈਕਟਰ ਦੀ ਬਹੁਤ ਹੀ ਵਧੀਆ ਕੰਡੀਸ਼ਨ ਪਈ ਹੈ ਵੀਰ ਜੀ, ਕਾਗਜ਼ ਵਗੈਰਾ ਸਭ ਕੁਝ ਓਕੇ ਹੁੰਦੇ ਨੇ ਵੀਰ। ਕਿਸੇ ਤਰ੍ਹਾਂ ਦੀ ਕੋਈ ਵੀ ਸਮੱਸਿਆ ਤੁਹਾਨੂੰ ਟਰੈਕਟਰ ਵਿੱਚ ਦੇਖਣ ਨੂੰ ਨਹੀਂ ਮਿਲੂਗੀ ਜੀ। ਜਿਹੜੇ ਟਰੈਕਟਰ ਦਾ ਕਾਗਜ਼ ਵਗੈਰਾ ਨਹੀਂ ਓਕੇ ਹੁੰਦੇ ਵੀਰ ਜੀ, ਉਹਨਾਂ ਦੀ ਐਡ ਹੀ ਨਹੀਂ ਆਪਾਂ ਆਪਣੇ YouTube 'ਤੇ ਨਹੀਂ ਲਗਾਈ ਦੀ ਜੀ। ਇਸ ਕਰਕੇ ਤੁਸੀਂ ਬੇਝਿਜਕ ਹੋ ਕੇ ਇਹ ਟਰੈਕਟਰ ਖਰੀਦ ਸਕਦੇ ਹੋ ਜੀ। ਬਹੁਤ ਵਧੀਆ ਕੰਡੀਸ਼ਨ ਦੇ ਟਰੈਕਟਰ ਨੇ ਵੀਰ। ਚਲਦੀ ਚਲਦੀ ਵੀਡੀਓ ਨੂੰ ਸ਼ੇਅਰ ਕਰ ਦਿਓ ਜਰੂਰ ਜੀ। ਹਰੇਕ ਕੋਲੇ WhatsApp group ਹੁੰਦੇ ਨੇ, ਤੁਸੀਂ ਉਹਨਾਂ ਉੱਤੇ ਵੀਡੀਓ ਸ਼ੇਅਰ ਕਰ ਸਕਦੇ ਹੋ। ਤੇ ਤੁਹਾਡੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਹੋਊਗਾ ਜੀ। ਵੀਡੀਓ ਨੂੰ ਸ਼ੇਅਰ ਕਰਨਾ ਜਰੂਰ ਨਾ ਭੁੱਲਿਓ ਜੀ, ਵੀਡੀਓ ਨੂੰ ਜਰੂਰ ਸ਼ੇਅਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ। ਥੱਲੇ ਲਾਲ ਰੰਗ ਦੇ ਬਟਨ ਨੂੰ ਦੱਬ ਕੇ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰ ਸਕਦੇ ਹੋ। ਤੇ ਅਗਲਾ ਵੀਰ ਜਿਹੜਾ ਲਾਸਟ ਟਰੈਕਟਰ, ਉਹਦੇ ਬਾਰੇ ਆਪਾਂ, ਟਰੈਕਟਰ ਨਹੀਂ ਹੈਗਾ ਜੀ, ਸੌਰੀ, ਇਹ ਮਿਊਜ਼ਿਕ ਸਿਸਟਮ ਦਿਖਾ ਰਹੇ ਨੇ ਵੀਰ। ਤੇ ਮਿਊਜ਼ਿਕ ਸਿਸਟਮ ਹੈ ਵੀਰ ਜੀ, ਪ੍ਰਾਈਸ ਇਹਨਾਂ ਨੇ ਫੋਨ 'ਤੇ ਕਿਹਾ, ਓਲਡ ਹੈਗਾ ਜੀ ਇਹ। ਤੇ ਕਿਸਾਨ ਵੀਰ ਦਾ ਨੰਬਰ ਥੱਲੇ ਸ਼ੋਅ ਹੋ ਰਿਹਾ ਸੀਗਾ, ਤੁਸੀਂ ਨੋਟ ਕਰ ਸਕਦੇ ਹੋ, ਚੁਰਾਨਵੇਂ ਛੇ ਸੌ ਇਕਾਹਠ ਤਰੇਹਠ ਅਠਾਸੀ ਪੰਜ, ਇਹ ਵੀਰ ਦਾ ਨੰਬਰ ਹੈ ਜੀ। ਤੇ ਕਨੈਕਟ ਕਰਕੇ ਇਹ ਮਿਊਜ਼ਿਕ ਸਿਸਟਮ ਤੁਸੀਂ ਖਰੀਦ ਰਹੇ ਹੋ ਜੀ। ਫੋਟੋਆਂ ਦੇਖ ਲਓ ਤੁਸੀਂ ਜੀ, ਤੁਹਾਨੂੰ ਕਿੱਦਾਂ ਦਾ ਲੱਗਿਆ, ਇਹ ਵੀਡੀਓ ਕਿੱਦਾਂ ਦੀ ਲੱਗੀ ਕਮੈਂਟ ਕਰਕੇ ਜਰੂਰ ਦੱਸਿਓ ਜੀ। ਅੱਜ ਦੀ ਵੀਡੀਓ ਸਿਰਫ ਇੰਨੇ ਜੀ। ਮੈਂ ਇੰਟਰਸਟਿੰਗ ਨਿਊ ਵੀਡੀਓ ਲੈ ਕੇ ਜਲਦੀ ਤੁਹਾਡੇ ਨਾਲ ਫਿਰ ਮੁਲਾਕਾਤ ਹੋਊ ਜੀ। ਤਬ ਤੱਕ ਲਈ ਰੱਬ ਰਾਖਾ।